ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਮੌਕੇ ਜਿੱਥੇ ਇੱਕ ਪਾਸੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਇਜਲਾਸ ਇੱਕ ਦਿਨ ਦਾ ਸੱਦਿਆ ਗਿਆ, ਯਾਨੀ ਕਿ ਵਿਧਾਨ ਸਭਾ ਉੱਥੇ ਲਾਈ ਗਈ ਹੈ, ਉੱਥੇ ਇੱਕ ਵੱਡਾ ਫੈਸਲਾ ਪੰਜਾਬ ਸਰਕਾਰ ਵੱਲੋਂ ਲਿਆ ਗਿਆ, ਜਾਂ ਕਹਿ ਲਈਏ ਕਿ ਇੱਕ ਮਤਾ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਉੱਥੇ ਰੱਖਿਆ ਗਿਆ, ਜਿਸ ਵਿੱਚ ਇਹ ਫੈਸਲਾ ਹੈ ਕਿ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਯਾਨੀ ਕਿ ਦਰਬਾਰ ਸਾਹਿਬ ਦੇ ਲਾਗੇ ਗਲਿਆਰੇ ਵਾਲਾ ਏਰੀਆ ਸਾਰਾ, ਇਸ ਤੋਂ ਇਲਾਵਾ ਤਲਵੰਡੀ ਸਾਬੋ ਜਿੱਥੇ ਤਖਤ ਸ਼੍ਰੀ ਦਮਦਮਾ ਸਾਹਿਬ ਹੈ ਤੇ ਸ਼੍ਰੀ ਅਨੰਦਪੁਰ ਸਾਹਿਬ, ਉਸ ਸਾਰੀ ਏਰੀਏ ਨੂੰ ਜਿਹੜਾ ਪਵਿੱਤਰ ਨਗਰੀ ਵਾਲਾ ਦਰਜਾ ਦਿੱਤਾ ਜਾਏ, ਯਾਨੀ ਕਿ ਉਸ ਏਰੀਏ ਦੇ ਵਿੱਚ ਅੰਡਾ, ਮੀਟ, ਸ਼ਰਾਬ, ਤੰਬਾਕੂ ਨੂੰ ਵੇਚਣਾ ਪਾਬੰਦੀਸ਼ੁਦਾ ਹੋਏਗਾ, ਯਾਨੀ ਕਿ ਉਸ ਤੇ ਪਾਬੰਦੀ ਲਾ ਦਿੱਤੀ ਜਾਏਗੀ। ਸੋ ਇੱਕ ਵੱਡਾ ਫੈਸਲਾ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ, ਜਿਹੜੀ ਕਿ ਇੱਕ ਦਿਨ ਦੀ ਵਿਸ਼ੇਸ਼ ਸੱਦੀ ਗਈ ਸੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਉੱਥੇ ਇੱਕ ਫੈਸਲਾ ਲਿਆ ਗਿਆ, ਇੱਕ ਮਤਾ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰੱਖਿਆ ਗਿਆ, ਪਰ ਉਹਦੇ ਤੇ ਚਰਚਾ ਵੀ ਹੋਈ। ਪਰ ਕੁੱਲ ਮਿਲਾ ਕੇ ਇੱਕ ਵੱਡਾ ਫੈਸਲਾ ਇਹਨੂੰ ਮੰਨਿਆ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਵੇਖਣਾ ਹੋਏਗਾ ਕਿ ਜਦੋਂ ਡਿਟੇਲਡ ਡਿਸੀਜਨ ਇਹਦਾ ਆਏਗਾ ਕਿ ਆਖਿਰਕਾਰ ਕਿੰਨਾ ਏਰੀਆ ਜਿਹਨੂੰ ਕਿ ਇਸ ਦਾਇਰੇ ਦੇ ਵਿੱਚ ਰੱਖਿਆ ਗਿਆ ਹੈ, ਉਹਦੇ 'ਚ ਪਾਬੰਦੀ ਕਿਸ ਕਿਸ ਚੀਜ਼ ਤੇ ਰਹੇਗੀ, ਕਿਸ ਤਰ੍ਹਾਂ ਇਹਨੂੰ ਲਾਗੂ ਕੀਤਾ ਜਾਏਗਾ, ਉਹ ਸਾਰਾ ਕੁਝ ਮੈਨੂੰ ਲੱਗਦਾ ਕਿ ਅਜੇ ਥੋੜੇ ਦਿਨ ਬਾਅਦ ਨਿਕਲ ਕੇ ਸਾਹਮਣੇ ਆਏਗਾ, ਜਦੋਂ ਕਾਗਜ਼ ਪੱਤਰ ਇਹਦਾ ਪੂਰੀ ਡਿਟੇਲ ਸਾਹਮਣੇ ਆ ਜਾਏਗੀ। ਪਰ ਇੱਕ ਵੱਡਾ ਫੈਸਲਾ, ਕਈ ਸਿੱਖ ਜਥੇਬੰਦੀਆਂ ਲਗਾਤਾਰ ਇਹ ਮੰਗ ਕਰ ਰਹੀਆਂ ਸੀ ਕਿ ਅੰਮ੍ਰਿਤਸਰ ਸ਼ਹਿਰ ਨੂੰ ਜਿਹੜਾ ਪਵਿੱਤਰ ਨਗਰੀ ਦਾ ਦਰਜਾ ਦਿੱਤਾ ਜਾਏ। ਕਈ ਹਿੰਦੂ ਧਾਰਮਿਕ ਸਥਾਨ ਨੇ ਜਿਨ੍ਹਾਂ ਨੂੰ ਆਲਰੇਡੀ ਇਹ ਪਵਿੱਤਰ ਨਗਰੀ ਦਾ ਦਰਜਾ ਦਿੱਤਾ ਗਿਆ, ਜਿੱਥੇ ਸ਼ਰਾਬ, ਮੀਟ, ਤੰਬਾਕੂ ਨੂੰ ਵੇਚਣਾ ਤੇ ਵਰਤਣਾ ਪੂਰਨ ਤੌਰ ਤੇ ਪਾਬੰਦੀਸ਼ੁਦਾ ਹੈ। ਔਰ ਇਸੇ ਤਰ੍ਹਾਂ ਹੁਣ ਅੰਮ੍ਰਿਤਸਰ ਸਾਹਿਬ ਯਾਨੀ ਕਿ ਦਰਬਾਰ ਸਾਹਿਬ ਦੇ ਨੇੜੇ ਦਾ ਇਲਾਕਾ, ਹਾਲਾਂਕਿ ਆਪਣੀ ਸਪੀਚ ਮੁੱਖ ਮੰਤਰੀ ਨੇ ਕਿਹਾ ਕਿ ਜਿਹੜਾ ਗਲਿਆਰਾ ਹੈ ਉੱਥੋਂ ਦੀ ਗੱਲ ਹੋ ਰਹੀ ਹੈ, ਦੂਜੇ ਪਾਸੇ ਜਿੱਥੇ ਤਖਤ ਸ੍ਰੀ ਦਮਦਮਾ ਸਾਹਿਬ ਹੈ, ਤਲਵੰਡੀ ਸਾਬੋ ਉੱਥੇ, ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਯਾਨੀ ਕਿ ਸ੍ਰੀ ਅਨੰਦਪੁਰ ਸਾਹਿਬ ਵਿਖੇ, ਇਹ ਤਿੰਨ ਧਾਰਮਿਕ ਸਥਾਨ ਕਹਿ ਲਈਏ ਜਾਂ ਤਿੰਨ ਤਖਤ ਜਿਹੜੇ ਪੰਜਾਬ 'ਚ ਨੇ, ਉਹਨਾਂ ਦੇ ਲਈ ਇੱਕ ਵੱਡਾ ਫੈਸਲਾ ਪੰਜਾਬ ਸਰਕਾਰ ਵੱਲੋਂ ਲਿਆ ਗਿਆ ਹੈ। ਹਾਲਾਂਕਿ ਕਈ ਸਿੱਖ ਜਥੇਬੰਦੀਆਂ ਪਹਿਲਾਂ ਇਸ ਮੰਗ ਨੂੰ ਦੁਹਰਾ ਚੁੱਕੀਆਂ ਨੇ, ਲਗਾਤਾਰ ਇਸ ਨੂੰ ਲੈ ਕੇ ਪ੍ਰਦਰਸ਼ਨ ਵੀ ਕਰਦੀਆਂ ਰਹੀਆਂ ਨੇ। ਸੋ ਇੱਕ ਲੰਬੀ ਮੰਗ ਕਹਿ ਲਈਏ ਜਾਂ ਇੱਕ ਚੰਗੀ ਮੰਗ ਜਿਹੜੀ ਕਿ ਅੱਜ ਵਿਧਾਨ ਸਭਾ ਨੇ ਜਿਹੜੀ ਅੰਮ੍ਰਿਤਸਰ, ਤਲਵੰਡੀ ਸਾਬੋ ਯਾਨੀ ਕਿ ਹਜੂਰ ਸਾਹਿਬ ਤੇ ਅਨੰਦਪੁਰ ਸਾਹਿਬ ਨੂੰ ਧਾਰਮਿਕ ਨਗਰੀ ਦਾ ਦਰਜਾ ਦਿੱਤਾ ਗਿਆ, ਇੱਕ ਮੰਨਿਆ ਗਿਆ ਹੈ। ਹਾਲਾਂਕਿ ਇਹਦੇ ਫੈਸਲੇ ਨੂੰ ਲੈ ਕੇ ਹੁਣ ਕੀ ਕੁਝ ਡਿਟੇਲ ਨਿਕਲ ਕੇ ਸਾਹਮਣੇ ਆਏਗੀ ਜਾਂ ਕਹਿ ਲਈਏ ਕਿ ਵਿਸਥਾਰਤ ਫੈਸਲਾ ਕੀ ਕੁਝ ਹੋਏਗਾ, ਉਸ ਬਾਰੇ ਜਦੋਂ ਸਾਰੀ ਜਾਣਕਾਰੀ ਆ ਜਾਏਗੀ, ਉਸ ਤੋਂ ਬਾਅਦ ਹੋਰ ਇਹਦੇ ਤੇ ਚਰਚਾ ਕੀਤੀ ਜਾ ਸਕਦੀ ਹੈ। ਪਰ ਕੁੱਲ ਮਿਲਾ ਕੇ ਇੱਕ ਚੰਗੇ ਫੈਸਲੇ ਦੇ ਤੌਰ ਤੇ ਇਹਨੂੰ ਵੇਖਿਆ ਜਾ ਰਿਹਾ।